ਜੈ ਹਿੰਦ ਦਿਹਾਤੀ ਭੈਣੋ ਅਤੇ ਵੀਰੋ, ਅੱਜ ਇੱਕ ਵਿਸ਼ੇਸ਼ ਵਿਸ਼ਾ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ, ਇਸ ਬਾਰੇ ਤੁਹਾਡੇ ਨਾਲ ਜਾਣਕਾਰੀਆਂ ਸਾਂਝਾ ਕਰਾਂਗੇ। ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਸੋਚ ਮੁਤਾਬਕ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਭਾਰਤ ਵਿੱਚ ਸਾਡੇ ਕਿਸਾਨ ਭਰਾਵਾਂ ਅਤੇ ਖੇਤੀਬਾੜੀ ਦਾ ਪੱਧਰ ਉੱਚਾ ਚੁੱਕਣ ਲਈ ਇਹ ਯੋਜਨਾ ਬਣਾਈ ਗਈ ਹੈ, ਜਿਹੜੀ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਦੀ ਰਹਿਨੁਮਾਈ ਵਿੱਚ ਉਨੱਤੀ ਮਈ ਤੋਂ ਦੇਸ਼ ਭਰ ਵਿੱਚ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦਾ ਜੋ ਖਾਸ ਮਕਸਦ ਇਹੀ ਹੈ ਕਿ ਮੌਜੂਦਾ ਖਰੀਫ ਦੇ ਮੌਸਮ ਵਿੱਚ ਕਿਸਾਨ ਭਰਾਵਾਂ ਨੂੰ ਫਸਲਾਂ ਅਤੇ ਹੋਰ ਬਦਲਾਂ ਬਾਰੇ ਜਾਗਰੂਕ ਕਰਨਾ। ਇਸ ਸਾਰੀ ਮੁਹਿੰਮ ਵਿੱਚ ਖੇਤੀਬਾੜੀ ਸੋਧ ਬਾਰੇ ਭਾਰਤੀ ਕੌਂਸਲ ਆਈ ਸੀ ਏ ਆਰ ਅਤੇ ਤੇਲੀ ਬੀਜਾਂ ਵਿੱਚ ਸੋਧ ਬਾਰੇ ਭਾਰਤੀ ਸੰਸਥਾਨ ਆਈ ਆਈ ਓ ਆਰ ਹੈਦਰਾਬਾਦ ਅਤੇ ਆਪਣੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਉੱਘੇ ਸਾਇੰਸਦਾਨ ਹੋਰਨਾਂ ਖੇਤੀਬਾੜੀ ਮਾਹਿਰਾਂ ਨਾਲ ਮਿਲ ਕੇ ਕਿਸਾਨਾਂ ਨੂੰ ਜ਼ਿਲ੍ਹਾ ਪੱਧਰ ਤੇ ਪੰਜਾਬ ਭਰ ਵਿੱਚ ਜਾਗਰੂਕ ਕਰ ਰਹੇ ਨੇ। ਤੇ ਕਿਸਾਨ ਵੀਰੋ, ਅੱਜ ਇਸੇ ਬਾਰੇ ਆਕਾਸ਼ਵਾਣੀ ਜਲੰਧਰ ਰਾਹੀਂ ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਲਈ ਆਪਣੇ ਸਟੂਡੀਓ ਵਿੱਚ ਸੱਦਾ ਦਿੱਤਾ ਹੈ ਡਾਕਟਰ ਪਰਵਿੰਦਰ ਸ਼ਿਵਰਾਨ ਜੀ ਨੂੰ, ਜੋ ਕਿ ਬਤੌਰ ਡਾਇਰੈਕਟਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਖੇਤੀਬਾੜੀ ਟੈਕਨੋਲੋਜੀ ਐਪਲੀਕੇਸ਼ਨ ਸੋਧ ਸੰਸਥਾਨ ਵਿੱਚ ਸੇਵਾਵਾਂ ਨਿਭਾ ਰਹੇ ਨੇ। ਤੇ ਮੈਂ ਹਾਂ ਤੁਹਾਡਾ ਰਾਜੇਸ਼ ਬਾਲੀ, ਸਹਾਇਕ ਨਿਦੇਸ਼ਕ ਖਬਰਾਂ ਆਕਾਸ਼ਵਾਣੀ ਜਲੰਧਰ ਤੋਂ। ਡਾਕਟਰ ਪਰਵਿੰਦਰ ਸ਼ਿਵਰਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸ਼ਿਵਰਾਨ ਜੀ, ਸਭ ਤੋਂ ਪਹਿਲਾਂ ਜਿਹੜਾ ਸਵਾਲ ਮੈਂ ਪੁੱਛਣਾ ਚਾਹਾਂਗਾ ਕਿ ਤੁਹਾਨੂੰ ਜਿਵੇਂ ਪਤਾ ਹੈ ਕਿ ਇਹ ਕੇਂਦਰ ਸਰਕਾਰ ਦਾ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਕੀ ਹੈ ਅਤੇ ਕਿਸਾਨਾਂ ਲਈ ਇਹ ਕਿਸ ਤਰ੍ਹਾਂ ਲਾਭਦਾਇਕ ਹੋ ਸਕਦਾ ਹੈ?
ਪਹਿਲਾਂ ਤੋਂ ਬਾਲੀ ਸਾਹਿਬ, ਆਪ ਤੁਹਾਡਾ ਬਹੁਤ ਬਹੁਤ ਆਭਾਰ। ਸਾਡਾ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ, ਉਸ ਬਾਰੇ ਤੁਸੀਂ ਆਪਣੀ ਜਾਣਕਾਰੀ ਲੋਕਾਂ ਨਾਲ ਸਾਂਝੀ ਕਰ ਰਹੇ ਹੋਗੇ ਤੇ ਸਾਨੂੰ ਵੀ ਮੌਕਾ ਦਿੱਤਾ ਕਿ ਇਹ ਪ੍ਰੋਗਰਾਮ ਪ੍ਰਧਾਨ ਮੰਤਰੀ ਜੀ ਦੀ ਸੋਚ ਹੈਗੀ ਤੇ ਸਾਡੇ ਜਿਹੜੇ ਕ੍ਰਿਸ਼ੀ ਮੰਤਰੀ ਹੈਗੇ ਸ੍ਰੀ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦਾ ਮਾਰਗਦਰਸ਼ਨ ਹੈਗਾ। ਤੇ ਇਸ 'ਚ ਸਾਡਾ ਜੋ ਆਈ ਸੀ ਆਰ ਹੈਗਾ, Indian Council of Agriculture Research ਕਹਿੰਦੇ ਆ, ਜਿਹਦਾ ਦਾ ਹੈੱਡਕੁਆਟਰ ਸਾਡੇ ਦਿੱਲੀ 'ਚ ਹੈਗਾ, ਉਹਦੇ ਲਗਭਗ ਇੱਕ ਸੌ ਤੇਰਾਂ ਸੰਸਥਾਨ ਹੈਗੇ ਹੈ, ਉਹ 'ਚ ਰਿਸਰਚ ਸਟੇਸ਼ਨਸ ਵੀ ਹੈਗੇ ਹੈ ਤੇ ਸਾਡੇ ਸੱਤ ਸੌ ਇਕੱਤੀ ਕੇ ਵੀ ਕੇ ਹੈਗੇ। ਤੇ ਇਸੇ ਨਾਲ ਲਗਭਗ ਸੱਤਰ ਤੋਂ ਵੱਧ ਆਪਣੀ ਜਿਹੜੀ ਸਟੇਟ ਐਗਰੀਕਲਚਰ ਯੂਨੀਵਰਸਿਟੀਜ਼ ਹੈਗੀ, ਉਹਨਾਂ ਦਾ ਇੱਕ ਸਾਂਝਾ ਉਪਰਾਲਾ ਹੈਗਾ ਇਹ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇੱਕ ਪੰਦਰਾਂ ਦਿਵਸੀय ਪ੍ਰੋਗਰਾਮ ਹੈਗਾ ਜਿਹਦੀ ਸ਼ੁਰੂਆਤ ਉਨੱਤੀ ਮਈ ਨੂੰ ਹੋਈ ਸੀਗੀ ਔਰ ਇਹ ਪ੍ਰੋਗਰਾਮ ਲਗਭਗ ਪੰਦਰਾਂ ਦਿਨ ਦਾ ਆਪਣਾ ਅੰਤਰਾਲ ਪੂਰਾ ਕਰਕੇ ਬਾਰਾਂ ਜੂਨ ਨੂੰ ਸਮਾਪਤ ਹੋ ਰਿਹਾ ਹੈਗਾ। ਜਿਹੜੇ ਵਿਕਸਿਤ ਭਾਰਤ ਦੀ ਗੱਲ ਕਰੀਏ ਔਰ ਵਿਕਸਿਤ ਭਾਰਤ 'ਚ ਜੇ ਵਿਕਸਿਤ ਖੇਤੀ ਦੀ ਗੱਲ ਨਾ ਕਰੀਏ ਤਾਂ ਗੱਲ ਪੂਰੀ ਨਹੀਂ ਹੋ ਰਹੀ। ਉਹ 'ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ ਹੈ ਕਿ ਵਿਕਸਿਤ ਕ੍ਰਿਸ਼ੀ 'ਚ ਸਾਡੀ ਕੀ ਹੋਣਾ ਚਾਹੀਦਾ ਕਿ ਅੱਜ ਕੱਲ੍ਹ ਜਿੰਨੀ ਵੀ ਪ੍ਰੋਬਲਮ ਆ ਰਹੀ ਹੈਗੀਆਂ, ਉਹਨੂੰ ਵੇਖਦੇ ਹੋਏ ਸਾਨੂੰ ਇੱਕ ਸਮਗਰ ਖੇਤੀ, ਜਿਹਨੂੰ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ ਵੀ ਕਹਿ ਸਕਦੇ ਹਾਂ, ਉਹ 'ਚ ਕੰਮ ਕਰਨਾ ਪਊਗਾ ਸਾਨੂੰ। ਨਾ ਤਾਂ ਇੱਕ ਤਾਂ ਪ੍ਰੋਡਕਟਿਵਿਟੀ ਤਾਂ ਵਧਾਣੀ ਵਧਾਣੀ ਹੈਗੀ ਹੈ, ਉਹਦੇ ਨਾਲ ਨਾਲ ਜਿਹੜੀ ਇਕੋਲੋਜੀਕਲ ਸਸਟੇਨੇਬਿਲਿਟੀ ਦੀ ਗੱਲ ਕਰੀਏ, ਵਾਤਾਵਰਣ ਨੂੰ ਵੀ ਇੱਕ ਆਪਾਂ ਬਚਾ ਕੇ ਰੱਖਣਾ ਹੈਗਾ, ਉਹ 'ਚ ਵੀ ਧਿਆਨ ਦੇਣ ਦੀ ਲੋੜ ਹੈਗੀ। ਇਸੇ ਤਰੀਕੇ ਨਾਲ ਫਾਰਮਰਸ ਦੀ ਪ੍ਰੋਫਿਟੇਬਿਲਿਟੀ ਦੀ ਵੀ ਗੱਲ ਆਪਾਂ ਉਸ 'ਚ ਰੱਖਣੀ ਵੀ ਪਊਗੀ। ਪ੍ਰੋਡਕਟਿਵਿਟੀ, ਸਸਟੇਨੇਬਿਲਿਟੀ ਨਾਲ ਨਾਲ ਜੇ ਫਾਰਮਰ ਨੂੰ ਵੀ ਸਮਰੱਥ ਕਰਨਾ ਹੈਗਾ ਤੋ ਜਦੋਂ ਹੀ ਸਾਡੀ ਵਿਕਸਿਤ ਭਾਰਤ ਦਾ ਜਿਹੜਾ ਏਜੰਡਾ ਹੈਗਾ ਜਾਂ ਮਿਸ਼ਨ ਹੈਗਾ ਉਹ ਪੂਰਾ ਹੋਊਗਾ। ਇੱਕ ਟੀਮ ਬਣਾਈ ਗਈ ਹੈਗੀ ਜਿਹਦਾ ਇੱਕ ਮੋਟੋ ਆਪਾਂ ਕਹਿ ਸਕਦੇ ਹਾਂ ਕਿ ਇੱਕ ਦੇਸ਼ ਇੱਕ ਕ੍ਰਿਸ਼ੀ ਤੇ ਇੱਕ ਟੀਮ, ਕਿ ਸਾਰੇ ਦੇਸ਼ 'ਚ ਆਪਾਂ ਨੂੰ ਇੱਕ ਕ੍ਰਿਸ਼ੀ ਨੂੰ ਬੜਾਵਾ ਦੇਣ ਲਈ, ਹਾਲਾਂਕਿ ਕ੍ਰਿਸ਼ੀ ਹੈਗੀ ਹੈ ਉਹ ਆਪਣੇ ਆਪਣੇ ਅਲੱਗ-ਅਲੱਗ ਰਾਜ ਹੈਗੇ, ਅਲੱਗ-ਅਲੱਗ ਪ੍ਰਾਂਤ ਹੈਗੇ, ਅਲੱਗ-ਅਲੱਗ ਲੋਕੇਸ਼ਨਸ ਹੈਗੀ, ਉਸੇ ਹਿਸਾਬ ਨਾਲ ਕ੍ਰਿਸ਼ੀ ਹੋ ਰਹੀ ਹੈਗੀ ਹੈ, ਲੇਕਿਨ ਉਸ ਨੂੰ ਆਪਾਂ ਹੋਰ ਕਿਸ ਤਰ੍ਹਾਂ ਸੁਦ੍ਰਿੜ ਕਰ ਸਕਦੇ ਹੈਗੇ ਤਾਂ ਕਿ ਕਿਸਾਨ ਦੀ ਪ੍ਰੋਫਿਟੇਬਿਲਿਟੀ ਵਧੇ। ਇਸ ਦੇ ਲਈ ਇੱਕ ਟੀਮ ਦੀ ਗੱਲ ਕਰੀਏ ਤੇ ਦੋ ਹਜ਼ਾਰ ਇੱਕ ਸੌ ਸੱਤਰ ਸਾਰੇ ਪੂਰੇ ਦੇਸ਼ 'ਚ ਇੱਕ ਟੀਮ ਬਣਾਈ ਗਈ ਹੈਗੀ ਹੈ ਔਰ ਜਿਹੜਾ ਸਾਡਾ ਟਾਰਗੇਟ ਹੈਗਾ ਉਹ ਲਗਭਗ ਡੇਢ ਕਰੋੜ ਫਾਰਮਰ ਤੱਕ ਡਾਇਰੈਕਟ ਰੀਚ ਦਾ ਹੈ।
ਬਹੁਤ ਅੱਛਾ ਇਹ ਤੁਸੀਂ ਜਾਣਕਾਰੀ ਦਿੱਤੀ ਹੈ, ਵਿਸ਼ੇਸ਼ ਤੌਰ ਤੇ ਇੱਕ ਦੇਸ਼ ਇੱਕ ਕ੍ਰਿਸ਼ੀ ਇੱਕ ਟੀਮ ਵਾਲਾ ਜਿਹੜਾ ਆਪਣਾ ਹੈਗਾ ਟੀਚਾ ਲੈ ਕੇ ਚੱਲ ਰਹੇ ਹਾਂ। ਇਹਦੇ ਵਿੱਚ ਸ਼ਿਵਰਾਮ ਜੀ, ਤੁਹਾਨੂੰ ਪੁੱਛਣਾ ਚਾਹਾਂਗੇ ਕਿ punjab ਭਰ ਵਿੱਚ ਇਹ ਜਿਹੜਾ ਅਭਿਆਨ ਹੈ ਕਿੱਥੇ ਕਿੱਥੇ ਤੇ ਕਿਸ ਤਰ੍ਹਾਂ ਚੱਲ ਰਿਹਾ ਹੈ ਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਸੰਪਰਕ ਕੀਤਾ ਜਾਂਦਾ ਹੈ ਇਸ ਅਭਿਆਨ ਵਿੱਚ ਸ਼ਾਮਲ ਹੋਣ ਲਈ, ਕਿੰਨੀਆਂ ਟੀਮਾਂ ਇੱਥੇ ਲੱਗੀਆਂ ਹੋਈਆਂ ਨੇ, ਉਹਨਾਂ ਦਾ ਕੀ ਟੀਚਾ ਮਿੱਥਿਆ ਹੋਇਆ ਹੈ, ਜੇਕਰ ਤੁਸੀਂ ਇਸ ਜਾਣਕਾਰੀਆਂ ਵੀ ਸਾਡੇ ਕਿਸਾਨ ਵੀਰਾਂ ਨਾਲ ਸਾਂਝੀਆਂ ਕਰ ਸਕੋ।
ਬਿਲਕੁਲ ਜੀ, ਟੀਮ ਦੀ ਗੱਲ ਕਰੀਏ ਤੇ ਇਸ ਟੀਮ 'ਚ ਸਾਰੇ ਜਿਹੜੇ ਆਈ ਸੀ ਆਰ ਦੇ ਸਾਇੰਟਿਸਟ ਹੈਗੇ ਹੈ, ਸਟੇਟ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ ਹੈਗੇ ਹੈ ਤੇ ਸਾਡੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਲਗਭਗ ਸੱਤ ਸੌ ਇਕੱਤੀ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਪੂਰੇ ਭਾਰਤ ਵਰਸ਼ 'ਚ, ਉਹ ਸਾਰੇ ਮਿਲ ਕੇ ਕੰਮ ਕਰ ਰਹੇ ਹੈਗੇ। ਉਹਦੇ ਨਾਲ ਨਾਲ ਜਿਹੜੇ ਆਪਣੇ ਰਾਜ ਸਰਕਾਰ ਦਾ ਵੀ ਬਹੁਤ ਸਾਥ ਮਿਲਿਆ ਹੋਇਆ ਹੈ। ਇਹਦੇ ਨਾਲ ਨਾਲ ਇੱਕ ਨਵੀਂ ਚੀਜ਼ ਇਹ ਵੀ ਰੱਖੀ ਗਈ ਹੈ ਕਿ ਜਿੰਨੇ ਵੀ ਆਪਣੇ ਪ੍ਰੋਗਰੈਸਿਵ ਫਾਰਮਰ ਹੈਗੇ ਆ ਉਹਨਾਂ ਨੂੰ ਉਸ ਟੀਮ 'ਚ ਭਾਗੀਦਾਰੀ ਦਿੱਤੀ ਗਈ ਹੈਗੀ ਹੈ। ਇਸ ਦੇ ਨਾਲ ਨਾਲ ਜਿਹੜੇ ਐਫ ਪੀ ਓ ਦੇ ਜਿਹੜੇ ਮੈਂਬਰ ਹੈਗੇ ਹੈ ਉਹਨਾਂ ਨੂੰ ਵੀ ਇੱਕ ਟੀਮ ਦੇ ਰੂਪ 'ਚ ਸ਼ਾਮਿਲ ਕੀਤਾ ਗਿਆ ਹੈਗਾ, ਤਾਂ ਕਿ ਇੱਕ ਫਾਰਮਰ ਨੂੰ ਜਿਹੜਾ ਹੈਗਾ ਕਿ ਇੱਕ ਕੰਪਲੀਟ ਗਿਆਨ ਅਸੀਂ ਦੇ ਸਕੀਏ ਕਿ ਫਾਰਮਰਸ ਵੀ ਹੈਗੇ, ਸਾਇੰਟਿਸਟ ਵੀ ਹੈਗੇ ਹੈ, ਵਿਸ਼ੇਸ਼ੱਗ ਵੀ ਹੈਗੇ ਇਸ ਟੀਮ 'ਚ। ਇੰਡੀਵਿਜੂਅਲੀ ਜੇ punjab ਦੀ ਗੱਲ ਕਰੀਏ ਤਾਂ ਲਗਭਗ punjab 'ਚ ਹਰ ਡਿਸਟ੍ਰਿਕਟ 'ਚ ਤਿੰਨ ਟੀਮਾਂ ਅਸੀਂ ਬਣਾਈ ਗਈ ਹੈਗੀ ਹੈ। ਸਾਡੇ ਬਾਈ ਡਿਸਟ੍ਰਿਕਟ 'ਚ ਕੇ ਵੀ ਕੇ ਹੈਗੇ ਤੇ ਇਦਾਂ ਯੂਨੀਵਰਸਿਟੀਜ਼ ਹੈਗੀ, ਤਾਂ ਛਿਆਹਠ ਟੀਮ ਉਹ ਹੈਗੇ ਤੇ ਮਲੇਰਕੋਟਲੇ 'ਚ ਵੀ ਸਾਡੇ ਆਈ ਸੀ ਆਰ ਦੇ ਇੰਸਟੀਚਿਊਟਸ ਕੰਮ ਕਰ ਰਹੇ ਹੈਗੇ। ਓਵਰਆਲ ਸੱਤਰ ਟੀਮ ਆਪਣੇ punjab 'ਚ ਕੰਮ ਕਰ ਰਹੀ ਹੈਗੀ ਹੈ। ਔਰ ਜਿਹੜਾ ਸਾਡਾ ਟਾਰਗੇਟ punjab ਲਈ ਰੱਖਿਆ ਗਿਆ ਪੰਦਰਾਂ ਦਿਨਾਂ ਲਈ, ਉਹ ਲਗਭਗ ਸਾਢੇ ਚਾਰ ਲੱਖ ਫਾਰਮਰ ਨੂੰ ਅਸੀਂ ਡਾਇਰੈਕਟ ਰੀਚ ਕਰਾਂਗੇ। ਬਾਰਾਂ ਹਜ਼ਾਰ ਸੱਤ ਸੌ ਤੋਂ ਵੱਧ ਪਿੰਡ ਹੈਗੇ punjab 'ਚ। ਸਾਡਾ ਟੀਚਾ ਇਹੀ ਹੈਗਾ ਕਿ ਆਪਾਂ ਛੇ ਹਜ਼ਾਰ ਤੋਂ ਵੱਧ ਗਾਵਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਸੇ, ਚਾਹੇ ਡਾਇਰੈਕਟ ਚਾਹੇ ਇਨਡਾਇਰੈਕਟ, ਇਸ ਮੁਹਿੰਮ ਨਾਲ ਜੁੜਿਆ ਹੋਇਆ ਹੈਗਾ। ਔਰ ਇੱਕ ਚੀਜ਼ ਮੈਂ ਦੱਸਾਂਗਾ ਕਿ ਅੱਜ ਤੱਕ ਦਾ ਟੀਚਾ ਤੁਹਾਨੂੰ ਮੈਂ ਦੱਸਾਂਗਾ ਕਿ ਅੱਜ ਗਿਆਰ੍ਹਵਾਂ ਦਿਨ ਹੈਗਾ, ਲਗਭਗ ਗਿਆਰਾਂ ਦਿਨ ਕੱਲ ਪੂਰੇ ਹੋ ਗਏ ਹੈਗੇ ਆ। ਇਹ 'ਚ ਸੱਤਰ ਟੀਮਾਂ ਜਿਹੜੀ ਕੰਮ ਕਰਕੇ ਗਈ ਹੈਗੀ ਹੈ ਉਹ ਲਗਭਗ ਅਠਾਰਾਂ ਸੌ ਵੱਧ ਵਿਜ਼ਿਟ ਕਰ ਚੁੱਕੀ ਹੈਗੀ ਆ ਔਰ ਸੰਤਾਲੀ ਸੌ ਤੋਂ ਵੱਧ ਗਾਂਵ ਕਵਰ ਕਰ ਚੁੱਕੀ ਹੈਗੀ ਔਰ ਲਗਭਗ ਸਵਾ ਤਿੰਨ ਲੱਖ ਫਾਰਮਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪਹੁੰਚ ਚੁੱਕੇ ਹਾਂ।
ਬਹੁਤ ਅੱਛਾ। ਦੋਸਤੋ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਵੇਂ jalandhar ਵਿੱਚ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਯਾਨੀ ਕੇ ਵੀ ਕੇ ਹੈ, ਉਸੇ ਤਰ੍ਹਾਂ ਪੂਰੇ ਸੂਬੇ ਭਰ ਵਿੱਚ ਇਸ ਤਰ੍ਹਾਂ ਦੇ ਬਾਈ ਕੇ ਵੀ ਕੇ ਕੇਂਦਰ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਇਸ ਅਭਿਆਨ ਨਾਲ ਜੁੜਨ ਲਈ। ਸ਼ਿਵਰਾਮ ਜੀ, ਜੋ ਅਗਲਾ ਸਵਾਲ ਹੈ ਕਿ ਜਿਹੜੀ ਖਰੀਫ ਸੀਜ਼ਨ ਦੌਰਾਨ ਕਣਕ ਝੋਨੇ ਦੇ ਬਦਲ ਵਜੋਂ ਹੋਰ ਕੀ ਕੁਝ ਲਗਾਇਆ ਜਾ ਸਕਦਾ ਹੈ ਜੋ ਘੱਟ ਪਾਣੀ ਦੀ ਵਰਤੋਂ ਨਾਲ ਵੱਧ ਝਾੜ ਦੇਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਾਣੀ ਬਚਾਉਣ ਵੱਲ ਵੀ ਸਾਡਾ ਧਿਆਨ ਜ਼ਰੂਰ ਹੋਣਾ ਚਾਹੀਦਾ ਹੈ।
ਮੈਂ ਇੱਕ ਚੀਜ਼ ਤੁਸੀਂ ਥੋੜਾ ਜਿਹਾ ਛੱਡ ਕੇ ਥੋੜਾ ਜਿਹਾ ਇਹਦਾ ਇੰਟਰੋਡਕਸ਼ਨ ਹੋਰ ਦੇਵਾਂਗਾ ਕਿ ਇਸ ਦਾ ਜਿਹੜਾ ਆਬਜੈਕਟਿਵ ਹੈਗਾ ਹੈਗਾ ਇਸ ਪ੍ਰੋਗਰਾਮ ਦਾ ਕੀ ਹੈਗਾ ਹੈਗਾ ਕਿਉਂਕਿ ਇਹ ਖਰੀਫ ਸੀਜ਼ਨ 'ਚ ਇਹ ਪ੍ਰੋਗਰਾਮ ਸਟਾਰਟ ਹੋਇਆ ਗਿਆ ਤਾਂ ਸਾਡਾ ਜਿਹੜਾ ਫੋਕਸ ਹੈਗਾ ਉਹ ਜਿਹੜਾ ਖਰੀਫ 'ਚ ਫਸਲਾਂ ਹੈਗੀ ਹੈ ਜਾਂ ਪਸ਼ੂਆਂ ਤੋਂ ਸੰਬੰਧਿਤ ਖਰੀਫ 'ਚ ਕੀ ਕੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਫਲਾਂ ਵਾਲੀ ਜਿਹੜੀ ਫਸਲ ਹੈਗੀ ਉਹਨਾਂ 'ਚ ਕੀ ਕੀ ਧਿਆਨ ਰੱਖਣਾ ਹੈ।
ਜੀ,
ਜਿਹੜੀ ਵੀ ਇੰਪਰੂਵਡ ਐਗਰੀਕਲਚਰ ਪ੍ਰੈਕਟਿਸ ਹੈਗੀ, ਜਿੰਨੀ ਵੀ ਐਗਰੀਕਲਚਰ ਕ੍ਰੌਪਸ ਤੇ fruit crops, animal husbandry, poultry, piggery, ਜਿੰਨੇ ਵੀ ਅਲਾਈਡ ਐਂਟਰਪ੍ਰਾਈਜ਼ਸ ਹੈਗੇ ਹੈ, ਉਹਨਾਂ ਲਈ ਅਸੀਂ ਐਗਰੀਕਲਚਰ ਇੰਪਰੂਵਡ ਐਗਰੀਕਲਚਰ ਪ੍ਰੈਕਟਿਸ ਕੀ ਕੀ ਹੋ ਸਕਦੀ ਹੈ, ਫਾਰਮਰ ਨੂੰ ਅਵੇਅਰ ਕਰਾ ਰਹੇ ਹੈਗੇ ਹੈ। ਦੂਜਾ, ਫਾਰਮਰ ਨੂੰ ਅਸੀਂ ਅਵੇਅਰ ਕਰ ਰਹੇ ਹੈਗੇ ਕਿ ਤੁਸੀਂ ਸੋਇਲ ਹੈਲਥ ਕਾਰਡ ਦਾ ਇੱਕ ਜੁਡੀਸ਼ੀਅਸ ਯੂਜ਼ ਕਰੋ ਤੇ ਆਪਣਾ ਜਿਹੜਾ ਖਾਦਾਂ ਦੀ ਵਰਤੋਂ ਹੈਗੀ ਹੈ ਜਾਂ ਉਹਨਾਂ ਦੀ ਵਰਤੋਂ ਕਿੱਦਾਂ ਆਪਾਂ ਸੰਤੁਲਿਤ ਤਰੀਕੇ ਦੇ ਨਾਲ ਕਰ ਸਕੀਏ ਕਿ ਤਾਂ ਕਿ ਆਪਾਂ ਸੰਤੁਲਿਤ ਮਾਤਰਾ 'ਚ ਖਾਦ ਪਾਈਏ, ਤਾਂ ਕਿ ਆਪਣਾ ਸਿਹਤ ਵੀ ਠੀਕ ਰੱਖੇ ਤੇ ਸਾਡਾ ਪੈਸੇ ਵੀ ਜਿਹੜੇ ਬਚ ਸਕਣ। ਜਿੰਨੇ ਵੀ ਸਾਡੇ ਕ੍ਰਿਸ਼ੀ ਵਿਭਾਗ ਦੇ ਅਧਿਕਾਰੀ ਹੈਗੇ ਹੈ, ਉਹ ਸਾਡੇ ਨਾਲ ਜੁੜੇ ਹੋਏ ਹੈ ਔਰ ਜਿੰਨੇ ਵੀ ਸਕੀਮਸ ਸੈਂਟਰ ਤੇ ਸਟੇਟ ਸਪਾਂਸਰਡ ਸਕੀਮਸ ਹੈਗੇ, ਉਹਨਾਂ ਨੇ ਉਹਨਾਂ ਬਾਰੇ ਕਿਸਾਨਾਂ ਨੂੰ ਦੱਸ ਰਹੇ ਹੈਗੇ, ਚਾਹੇ ਉਹ ਫਸਲ ਬੀਮਾ ਯੋਜਨਾ ਹੋਵੇ, ਚਾਹੇ ਉਹ ਕਿਸਾਨ ਸੰਮਾਨ ਨਿਧੀ ਬਾਰੇ ਹੋਵੇ, ਕਿਸਾਨ ਸਿੰਚਾਈ ਸੰਬੰਧੀ ਹੋਵੇ, ਫਸਲ ਮਸ਼ੀਨੀਕਰਨ ਬਾਰੇ ਹੋਏ, ਚਾਹੇ ਆਰ ਕੇ ਵੀ ਵਾਈ ਬਾਰੇ ਹੋਏ। ਔਰ ਸਭ ਤੋਂ ਇੰਪੋਰਟੈਂਟ ਇਹ ਜਿੰਨੀ ਵੀ ਸਕੀਮਾਂ ਹੈਗੀ ਕਿ ਕਿਸਾਨ ਕਿੱਦਾਂ ਇਨ ਸਕੀਮਾਂ 'ਚ ਆਪਣਾ ਆਪਣਾ ਸਾਂਝਾਪਣ ਦਿਖਾ ਸਕਦਾ ਹੈ, ਇਹਨਾਂ ਦਾ ਬੈਨੀਫਿਟ ਲੈ ਸਕਦਾ ਹੈਗਾ, ਉਹਦਾ ਕੀ ਪ੍ਰੋਸੀਜਰਲ ਪਾਰਟ ਹੈਗਾ ਉਹ ਹੈਗਾ। ਇੱਕ ਸਭ ਤੋਂ ਇੰਪੋਰਟੈਂਟ ਜੋ ਇਸ ਅਭਿਆਨ 'ਚ ਚੀਜ਼ ਜੁੜੀ ਹੋਈ ਹੈ, ਉਹ ਫਾਰਮਰਸ ਨੂੰ ਇੱਕ ਅਸੀਂ ਫਾਰਮਰ ਫਸਟ ਦੇ ਤੌਰ ਤੇ ਦੇਖ ਰਹੇ ਹਾਂ, ਕਿਸਾਨ ਪਹਿਲੇ। ਫਸਟ ਦੀ ਗੱਲ ਕਰੀਏ ਤੇ ਅਸੀਂ ਫਾਰਮਰਸ ਦਾ ਫੀਡਬੈਕ ਲੈ ਰਹੇ ਹੈਗੇ ਕਿ ਫਾਰਮਰਸ ਦੇ ਕੋਲ ਕੀ ਕੀ ਚੀਜ਼ ਹੈਗੀ ਹੈ। ਮੈਂ ਫਸਟ ਦਾ ਤੁਹਾਨੂੰ ਥੋੜਾ ਜਿਹਾ ਐਕਸਪੈਂਡ ਕਰਕੇ ਦੱਸਣਾ ਚਾਹਾਂਗਾ ਕਿ farmer first F I R S ਕੀ ਹੁੰਦਾ ਹੈਗਾ। ਐਫ ਦਾ ਮਤਲਬ ਹੈ ਫਾਰਮਰਸ ਫਾਰਮ, ਆਈ ਦਾ ਮਤਲਬ ਹੈ ਇਨੋਵੇਸ਼ਨ, ਆਰ ਦਾ ਮਤਲਬ ਹੈ ਰਿਸੋਰਸਿਸ। ਤੇ ਫਾਰਮਰਸ ਦੀ ਕੀ ਕੀ ਅੱਜ ਦੇ ਅੱਜ ਦੇ ਸਮੇਂ 'ਚ ਕੀ ਕੀ ਉਪਰਾਲੇ ਕਰ ਰਿਹਾ ਹੈਗਾ ਆਪਣੀ ਕ੍ਰਿਸ਼ੀ ਨੂੰ ਬੜਾਵਾ ਦੇਣ ਲਈ, ਉਹਦੇ ਕੋਲ ਕੀ ਕੀ ਰਿਸੋਰਸਿਸ ਹੈਗੇ, ਕਿਉਂਕਿ ਵਿਦ ਇਨ ਰਿਸੋਰਸਿਸ ਹੀ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਹੈ। ਤਾਂ ਉਹਦਾ ਅਸੀਂ ਫੀਡਬੈਕ ਲੈਂਦੇ ਹਾਂ ਉਹਦੀ ਲੋਕੇਸ਼ਨ ਤੇ ਜਾ ਕੇ, ਉਹਦੇ ਖੇਤਾਂ 'ਤੇ ਜਾ ਕੇ, ਉਹਦੇ ਪਿੰਡ 'ਚ ਜਾ ਕੇ। ਉਹਦੇ ਨਾਲ ਨਾਲ ਅਸੀਂ S and T, science and technology ਦੇ ਕਿਸਾਨ ਦੇ ਗਿਆਨ ਦੇ ਨਾਲ ਵਿਗਿਆਨ ਨੂੰ ਐਡ ਕਰ ਦਈਏ ਤਾਂ ਫਾਰਮਰ ਫਸਟ ਤੇ ਸਾਇੰਸ ਐਂਡ ਟੈਕਨੋਲੋਜੀ ਦਾ ਇਨਕੋਰਪੋਰੇਸ਼ਨ ਕਰਕੇ ਉਸ ਨੂੰ ਔਰ ਕਿਤੇ ਸਾਇੰਟੀਫਿਕਲੀ ਇੰਪਰੂਵ ਕਰ ਸਕਦੇ ਉਹਦੀ ਪ੍ਰੋਫਿਟੇਬਿਲਿਟੀ, ਸਸਟੇਨੇਬਿਲਿਟੀ ਨੂੰ, ਉਹ ਅਸੀਂ ਇਸ 'ਚ ਰੱਖਿਆ ਹੋਇਆ ਹੈਗਾ। ਇਹ ਤਿੰਨ ਚਾਰ ਆਬਜੈਕਟਿਵ ਸੀਗੇ ਇਹਦੇ ਮੇਨ, ਉਹ ਤੁਹਾਨੂੰ ਦੱਸਣਾ ਚਾਹ ਰਿਹਾ ਸੀਗਾ ਮੈਂ। ਹੁਣ ਗੱਲ ਕਰੀਏ ਤੁਹਾਡੀ ਜਿਹੜੀ ਰਾਈਸ ਵੀਟ ਰੋਟੇਸ਼ਨ ਹੈਗਾ, ਉਹਨੂੰ ਆਪਾਂ ਕਿੱਦਾਂ ਕਿੱਦਾਂ ਡਾਈਵਰਸੀਫਾਈ ਕਰ ਸਕਦੇ ਹਾਂ ਜਾਂ ਕਿੱਦਾਂ ਉਹ 'ਚ ਕਿੱਦਾਂ ਇੰਪਰੂਵਮੈਂਟ ਕਰ ਸਕਦੇ ਹਾਂ, ਇਹ ਤੁਹਾਡਾ ਕੁਐਸਚਨ ਸੀਗਾ।
ਹਾਂਜੀ
ਮੈਂ ਇਸ ਬਾਰੇ ਵੀ ਹੁਣ ਦੱਸਣਾ ਚਾਹਾਂਗਾ ਕਿ punjab ਨੇ ਤੇ ਹਰਿਆਣਾ, ਜਿਹੜਾ ਵੀ ਨਾਰਥ ਵੈਸਟ ਇੰਡੀਆ ਹੈਗਾ, ਉਹ 'ਚ ਰਾਈਸ ਵੀਟ ਤਾਂ ਬਹੁਤ ਹੀ ਜ਼ਿਆਦਾ, ਇਹ ਕਹਿ ਸਕਦੇ ਹਾਂ ਕਿ ਬਹੁਤ ਹੀ ਜ਼ਿਆਦਾ ਇਨਟੇਕ ਹੈਗਾ ਜਾਂ ਬਹੁਤ ਹੀ ਜ਼ਿਆਦਾ ਪੱਧਰ ਤੇ ਖੇਤੀ ਹੋ ਰਹੀ ਹੈਗੀ।
ਜੀ
ਲੇਕਿਨ ਸਮੇਂ ਦੇ ਨਾਲ ਅਸੀਂ ਹੁਣ ਫੂਡ ਸਿਕਿਉਰ ਹੋ ਚੁੱਕੇ ਹਨ। ਹੁਣ ਸਾਨੂੰ ਨਿਊਟ੍ਰੀਸ਼ਨਲ ਸਿਕਿਉਰਿਟੀ ਤੇ ਦੂਜੀ ਕ੍ਰੌਪ ਜਿੱਦਾਂ ਆਇਲ ਸੀਡ ਹੈਗੀ ਹੈ, ਪਲਸਿਸ ਹੈਗੀ ਹੈ, ਉਹਨਾਂ ਪਾਸੇ ਜਾਣ ਦੀ ਲੋੜ ਹੈਗੀ ਹੈ। ਤਾਂ ਇਸ ਝੋਨੇ ਤੇ ਗੇਹੂੰ ਦਾ ਜਾਣ ਦੇ ਝੋਨੇ ਦਾ ਗੇਹੂੰ ਦਾ ਫਸਲ ਚੱਕਰ ਹੈਗਾ, ਉਹਨੂੰ ਕਿੱਦਾਂ ਡਾਈਵਰਸੀਫਾਈ ਕਰ ਸਕਦੇ ਹਾਂ ਤੇ ਇਸ ਸੀਜ਼ਨ 'ਚ ਤਾਂ ਉਹਦਾ ਸਭ ਤੋਂ ਵਧੀਆ ਜੋ ਆਨਸਰ ਹੈਗਾ ਹੈ ਉਹ ਮੱਕੀ ਹੈਗੀ ਹੈ। ਮੱਕੀ ਦੇ ਅਸੀਂ ਰਿਪਲੇਸ ਕਰ ਸਕਦੇ ਹਾਂ ਝੋਨੇ ਦੇ ਨਾਲ ਔਰ ਇਸ ਦਾ ਵੀ ਬਹੁਤ ਵੱਡੇ ਪੱਧਰ ਤੇ ਕੰਮ ਚੱਲ ਰਿਹਾ ਹੈਗਾ। ਸਰਕਾਰ ਵੀ ਬਹੁਤ ਇਨਸੈਂਟਿਵਸ ਦੇ ਰਹੀ ਹੈਗੀ ਹੈ। ਫਾਰਮਰਸ ਨੂੰ ਵੀ ਇਹ ਸਮਝ ਆ ਗਈ ਹੈਗੀ ਕਿ ਅਸੀਂ ਇਸ ਤਰੀਕੇ ਨਾਲ ਚੱਲਦੇ ਰਹੇ ਤਾਂ ਜਿਹੜਾ ਜਿਹੜਾ ਪਾਣੀ ਦਾ ਸਤਰ ਆਪਣਾ ਲਗਭਗ punjab 'ਚ ਨੱਬੇ ਪਰਸੈਂਟ ਬਲਾਕਾਂ 'ਚ ਪਾਣੀ ਦਾ ਜੋ ਸਤਰ ਹੈਗਾ ਉਹ ਓਵਰ ਐਕਸਪਲੋਇਟਡ ਹੋ ਚੁੱਕਿਆ ਹੈਗਾ। ਸੋ ਸਾਨੂੰ ਵਾਟਰ ਡਿਪਲੀਸ਼ਨ ਦੀ ਪ੍ਰੋਬਲਮ ਆ ਰਹੀ ਹੈਗੀ ਹੈ। ਲੌਂਗ ਟਰਮ ਮੋਨੋਕ੍ਰੋਪਿੰਗ ਜਿਹੜਾ ਰਾਈਸ ਵੀਟ ਰੋਟੇਸ਼ਨ ਕੀਤਾ ਹੈਗਾ ਤਾਂ ਉਹਦੇ ਕਾਰਨ ਹਮਾਨੂੰ ਸਾਨੂੰ ਸੋਇਲ ਹੈਲਥ ਦੀ ਪ੍ਰੋਬਲਮ ਆ ਰਹੀ ਹੈਗੀ ਹੈ, ਔਰ ਤੀਜਾ ਕ੍ਰੌਪ ਡਾਈਵਰਸਿਫਿਕੇਸ਼ਨ ਅਸੀਂ ਜਾਣ ਦੀ ਲੋੜ ਹੈਗੀ ਹੈ। ਤਾਂ ਇਸ ਲਈ ਅਸੀਂ ਫਾਰਮਰਸ ਨੂੰ ਇਹ ਵੀ ਅਵੇਅਰ ਕਰ ਰਹੇ ਹੈਗੇ ਕਿ ਜੇ ਤੁਸੀਂ ਟਾਈਮ ਬੀਇੰਗ ਰਾਈਸ ਵੀਟ ਰੋਟੇਸ਼ਨਸ ਨੂੰ ਕਰ ਵੀ ਰਹੇ ਹੋਗੇ, ਰਾਈਸ ਨੂੰ ਕਰ ਰਹੇ ਹੋ ਖਰੀਫ ਸੀਜ਼ਨ 'ਚ, ਤੇ ਉਸ ਚੀਜ਼ 'ਚ ਵੀ ਅਸੀਂ ਇੰਪਰੂਵਡ ਐਗਰੀਕਲਚਰ ਪ੍ਰੈਕਟਿਸ ਨੂੰ ਇਨਕਲੂਡ ਕਰਨ ਦੀ ਲੋੜ ਹੈਗੀ ਹੈ।
ਹੂੰ
ਇਹ 'ਚ ਤੁਸੀਂ ਸ਼ਾਰਟ ਡਿਊਰੇਸ਼ਨ ਵੈਰਾਈਟੀ 'ਚ ਜਾ ਸਕਦੇ ਹੋਗੇ, ਜਿੱਦਾਂ punjab ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਵੈਰਾਈਟੀ ਹੈਗੀ ਪੀ ਆਰ ਇੱਕ ਸੌ ਛੱਬੀ, ਉਹ ਥੋੜਾ ਸਮਾਂ ਲੈਂਦੀ ਹੈਗੀ ਹੈ, ਮਤਲਬ ਉਹਦੀ ਪਾਣੀ ਦੀ ਜੋ ਬਚਤ ਹੈਗੀ ਉਹ ਵੀ ਹੈਗੀ ਹੈ ਤੇ ਸਮੇਂ ਵੀ ਘੱਟ ਲੈਂਦੀ ਹੈਗੀ ਹੈ। ਉਹਦਾ ਸਭ ਤੋਂ ਵਧੀਆ ਪ੍ਰੋਗਰਾਮ ਇਹ ਹੈਗਾ ਕਿ ਉਹ ਜਿਹੜਾ ਅਗਲਾ ਆਪਾਂ ਗੇਹੂੰ ਲਗਾਉਣਗੇ ਉਸ ਟਾਈਮ ਜਿਹੜਾ ਆਪਣਾ ਇਹ ਰੈਜ਼ੀਡਿਊ ਮੈਨੇਜਮੈਂਟ ਦੀ ਪ੍ਰੋਬਲਮ ਆ ਰਹੀ ਹੈਗੀ ਹੈ, ਤਾਂ ਜਿਹੜੀ ਸ਼ਾਰਟ ਡਿਊਰੇਸ਼ਨ ਵੈਰਾਈਟੀ ਪੀ ਆਰ ਇੱਕ ਸੌ ਛੱਬੀ ਹੈਗੀ ਉਹ ਘੱਟ ਦਿਨ ਲੈਂਦੀ ਹੈਗੀ, ਤਾਂ ਜੋ ਅਗਲੀ ਫਸਲ ਹੈਗੀ ਹੈ ਕਣਕ ਦੀ ਉਹ ਵੀ ਅਸੀਂ ਟਾਈਮ ਨਾਲ ਬੋ ਸਕਦੇ ਹਾਂ। ਇੱਕ ਤਾਂ ਇਹ ਹੈ। ਦੂਜਾ ਜਿਹੜਾ ਵਾਟਰ ਡਿਪਲੀਸ਼ਨ ਦੀ ਪ੍ਰੋਬਲਮ ਨੂੰ ਘੱਟ ਕਰਨ ਲਈ ਫਾਰਮਰਸ ਨੂੰ ਅਸੀਂ ਐਡਵੋਕੇਟ ਕਰ ਰਹੇ ਹੈਗੇ ਕਿ ਅਲਟਰਨੇਟਿੰਗ ਵੈਟਿੰਗ ਐਂਡ ਡਰਾਈਂਗ, ਕਿ ਤੁਸੀਂ ਲੋੜ ਮੁਤਾਬਿਕ ਹੀ ਪਾਣੀ ਲਗਾਓ ਤਾਂ ਕਿ ਜਿੰਨਾ ਫਸਲ ਨੂੰ ਲੋੜ ਹੈਗੀ ਉਤਨਾ ਹੀ ਪਾਣੀ ਲਗਾਓ। ਤੀਜਾ, ਅਸੀਂ ਕਿਉਂਕਿ punjab 'ਚ ਲੇਬਰ ਦੀ ਬਹੁਤ ਸਕੇਰਸਿਟੀ ਆ ਗਈ ਹੈ ਸਮੇਂ ਦੇ ਹਿਸਾਬ ਨਾਲ, ਤਾਂ ਫਾਰਮਰ ਨੂੰ ਕਿਉਂਕਿ ਟ੍ਰਾਂਸਪਲਾਂਟਿੰਗ 'ਤੇ ਬਹੁਤ ਲੋਡ ਹੁੰਦਾ ਹੈਗਾ, ਤਾਂ ਫਾਰਮਰ ਨੂੰ ਅਸੀਂ ਕਹਿ ਰਹੇ ਕਿ ਤੁਸੀਂ ਡਾਇਰੈਕਟ ਸੀਡਿੰਗ ਰਾਈਸ ਤੇ ਵੀ ਜਾਓ। ਇਸ ਤੋਂ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਟੋਟਲ ਡਾਇਰੈਕਟ ਸੀਡਿੰਗ ਰਾਈਸ ਤੋਂ ਚੱਲ ਜਾਓ, ਲੇਕਿਨ ਕੁਝ ਹੱਦ ਤੱਕ ਸਾਨੂੰ ਸਮੇਂ ਦੇ ਹਿਸਾਬ ਨਾਲ ਜਾਂ ਲੇਬਰ ਸਕੇਰਸਿਟੀ ਦੇ ਨਾਲ ਜਾਂ ਵਾਟਰ ਡਿਪਲੀਸ਼ਨ ਨੂੰ ਦੇਖਦੇ ਹੋਏ ਸਾਨੂੰ ਆਪਣੇ ਆਪ ਨੂੰ ਡਾਈਵਰਸੀਫਾਈ ਕਰਨਾ ਪਊਗਾ ਵਿਦ ਇਨ ਰਾਈਸ ਸਿਸਟਮ ਵੀ। ਹੁਣ ਸਾਡੇ ਜਿਹੜੇ ਕ੍ਰਿਸ਼ੀ ਮੰਤਰੀ ਥੋੜੇ ਦਿਨ ਪਹਿਲੇ ਚਾਰ ਤਰੀਕ ਨੂੰ ਪਟਿਆਲਾ 'ਚ ਆਏ ਸੀਗੇ ਤੇ ਸਾਡਾ ਜਿਹੜਾ ਪਿੰਡ ਹੈਗਾ ਰਾਜਪੁਰਾ ਦੇ ਨੇੜੇ ਹੈਗਾ ਖੇੜੀ ਗੰਢੀਆ, ਉੱਥੇ ਇੱਕ ਪ੍ਰੋਗਰਾਮ ਵੀ ਫਾਰਮਰ ਚੌਪਾਲ ਵੀ ਕੀਤੀ ਸੀਗੀ ਤੇ ਉੱਥੇ ਫਾਰਮਰਸ ਦਾ ਰਿਸਪੌਂਸ ਵੀ ਬਹੁਤ ਚੰਗਾ ਆਇਆ ਸੀਗਾ ਡਾਇਰੈਕਟ ਸੀਡਿੰਗ ਰਾਈਸ ਵਾਸਤੇ। ਇੱਕ ਐਡੀਸ਼ਨਲ ਚੀਜ਼ ਹੋਰ ਦੱਸਣਾ ਚਾਹਾਂਗਾ ਕਿ ਜੋ ਸਮੇਂ ਦੀ ਲੋੜ ਹੈਗੀ ਹੈ ਮਕੈਨੀਕਲ ਟ੍ਰਾਂਸਪਲਾਂਟਿੰਗ, ਕਿਉਂਕਿ ਅੱਜ ਕੱਲ੍ਹ ਖੇਤੀ 'ਚ ਕੋਈ ਕੰਮ ਕਰ ਖੜਾ ਹੋ ਕੇ ਖੇਤ 'ਚ ਕੰਮ ਕਰਨਾ ਥੋੜਾ ਮੁਸ਼ਕਿਲ ਹੈਗਾ, ਤੇ ਸਾਨੂੰ ਟਾਈਮ ਦੇ ਹਿਸਾਬ ਨਾਲ ਆਪਣੇ ਆਪ ਨੂੰ ਥੋੜਾ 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 ਡਾਈਵਰਸੀਫਾਈ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਆਪਾਂ
ਬਿਲਕੁਲ ਠੀਕ ਹੈ ਡਾਕਟਰ ਸ਼ੇਰਾਨ, ਜਿਸ ਤਰ੍ਹਾਂ ਤੁਸੀਂ ਇਹ ਬਦਲਾਅ ਬਾਰੇ ਦੱਸਿਆ ਕਿ ਅਸੀਂ ਮਤਲਬ ਜੋ ਸਾਡੇ ਖੇਤੀਬਾੜੀ ਵਿਭਾਗ ਹੈਗੇ ਨੇ, ਇਹਨਾਂ ਨੂੰ ਜਿਹੜੀਆਂ ਤੁਸੀਂ ਜਿਸ ਤਰ੍ਹਾਂ ਮੱਕੀ ਦੀ ਫਸਲ ਕਹਿ ਰਹੇ ਹੋ, ਇਹਦੀਆਂ ਫਸਲਾਂ ਦੇ ਮੰਡੀਕਰਨ ਬਾਰੇ ਪ੍ਰਬੰਧ ਕਰਨ ਬਾਰੇ ਵੀ ਜਾਣਕਾਰੀਆਂ ਦਿੰਦੇ ਨੇ ਜਾਂ ਉਹਦੇ 'ਚ ਹੈਲਪ ਕਰਦੇ ਨੇ?
ਬਾਲੀ ਸਾਹਿਬ, ਮੈਂ ਇਹ ਦੱਸਣਾ ਚਾਹਾਂਗਾ ਕਿ ਫਾਰਮਰਸ ਨੂੰ ਅੱਜ ਕੱਲ੍ਹ ਅਸੀਂ ਐਡਵੋਕੇਟ ਕਰ ਰਹੇ ਹਾਂ ਕਿ ਪ੍ਰੋਫਿਟ ਓਰੀਐਂਟਡ ਐਗਰੀਕਲਚਰ, ਕਿ ਤੁਸੀਂ ਫਾਰਮਰਸ ਪ੍ਰੋਫਿਟ ਵਧਾਓ। ਉਸ ਲਈ ਜਿਹੜੇ ਸਾਡੇ ਕ੍ਰਿਸ਼ੀ ਵਿਭਾਗ ਦੇ ਅਧਿਕਾਰੀ ਹੈਗੇ, ਵਿਗਿਆਨਿਕ ਵੀ ਹੈਗੇ ਹੈ, ਤੇ ਉਹ ਸਾਰੇ ਫਾਰਮਰਸ ਨੂੰ ਦੱਸ ਰਹੇ ਹੈਗੇ ਕਿ ਇਹਦਾ ਮੰਡੀਕਰਨ ਕਿੱਦਾਂ ਕਰ ਸਕਦੇ ਹੈਗੇ, ਕਿਸ ਟਾਈਪ ਦੀ ਸੋਇੰਗ ਕਰਨੀ ਚਾਹੀਦੀ, ਕੌਣ ਕਿਹੜੀ ਵੈਰਾਈਟੀ ਲੈਣੀ ਚਾਹੀਦੀ ਹੈ, ਹਾਈਬ੍ਰਿਡ ਲੈਣੇ ਚਾਹੀਦੇ ਹੈਗੇ, ਤੇ ਕਿੰਨ ਕਿੰਨ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈਗਾ ਕਿ ਤੁਹਾਡਾ ਮੈਕਸਿਮਮ ਪ੍ਰੋਫਿਟ ਹੋ ਸਕੇ। ਜਿਹੜਾ ਮਿਡਲਮੈਨ ਪ੍ਰੋਫਿਟ ਸੀਗਾ ਉਹਨੂੰ ਫਾਰਮਰ ਪ੍ਰੋਫਿਟ ਵਾਸਤੇ ਅਸੀਂ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ। ਇਹ ਵੀ ਇੱਕ ਮੁਹਿੰਮ ਦਾ ਇੱਕ ਮਤਲਬ ਕਹਿ ਸਕਦੇ ਕਿ ਆਬਜੈਕਟਿਵ ਹੈਗਾ। ਹਾਂਜੀ ਸਰ,
ਇੱਕ ਅਖੀਰੀ ਕੁਐਸਚਨ ਜਿਹੜਾ ਸਵਾਲ ਹੈ, ਇਹ ਸਾਰੇ ਜਿਹੜੇ ਉਪਰਾਲੇ ਹੈਗੇ ਨੇ ਸਾਡੀ ਕਿਸਾਨੀ ਅਤੇ ਕਿਸਾਨ ਭਰਾਵਾਂ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਕੀਤੇ ਜਾ ਰਹੇ ਨੇ, ਇਸ ਵਿੱਚ ਕਿਸਾਨਾਂ ਦੀ ਜਿਹੜੀ ਭੂਮਿਕਾ ਹੈ ਉਹ ਕਿੰਨੀ ਕੁ ਅਹਿਮ ਹੈ?
ਮੈਂ ਤੁਹਾਨੂੰ ਦੱਸਿਆ ਹੀ ਸੀਗਾ, ਇੱਕ ਆਬਜੈਕਟਿਵ ਜਿਹੜਾ ਹੈਗਾ ਹੈਗਾ ਇਹ farmer Centric farmer centric ਕ੍ਰਿਸ਼ੀ ਅਭਿਆਨ ਹੈਗਾ।
farmers first.
ਫਾਰਮਰਸ ਇਹਦੇ ਸੈਂਟਰ 'ਚ ਹੈਗਾ, ਬਾਕੀ ਲੋਕੀ ਉਹਦੇ ਅੱਗੇ ਪਿੱਛੇ ਆ, ਉਹਦੇ ਗੋਲ ਦਾਇਰੇ 'ਚ ਹੈਗੇ ਹੈ। ਫਾਰਮਰਸ ਫੀਡਬੈਕ ਇਹ ਹੈਗਾ ਕਿ ਫਾਰਮਰਸ ਨੂੰ ਅਸੀਂ ਇਹ ਦੇਖ ਰਿਹਾ ਕਿ ਫਾਰਮਰਸ ਅੱਜ ਦੀ ਡੇਟ 'ਚ ਜਿੰਨੇ ਵੀ ਸੰਸਾਧਨ ਹੈਗੇ ਆ, ਚਾਹੇ ਕਲਾਈਮੇਟ ਚੇਂਜ ਹੈਗਾ, ਚਾਹੇ ਉਹਨਾਂ ਦੇ ਕੋਲ ਕਿੰਨੇ ਵੀ ਸੰਸਾਧਨ ਹੈਗੇ, ਉਸ 'ਚ ਖੇਤੀ ਕਿੱਦਾਂ ਕਰ ਰਿਹਾ ਹੈਗਾ ਤੇ ਉਹਨੂੰ ਕੀ ਕੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈਗੀ ਹੈ। ਤਾਂ ਫਾਰਮਰਸ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਕਿ ਹੁਣ ਤੱਕ ਇਹ ਚੀਜ਼ 'ਚ ਕੰਮ ਕਰ ਰਹੇ ਸੀਗੇ, ਹੁਣ ਤੁਸੀਂ ਇਸ ਪਾਸੇ ਮੁੜੋ ਤਾਂ ਕਿ ਤੁਹਾਡਾ ਪ੍ਰੋਫਿਟ ਵੱਧ ਸਕੇ। ਕਿ ਮੈਂ ਪੂਰੇ ਭਾਰਤ ਦੀ ਗੱਲ ਕਰ ਰਿਹਾ ਹੈਗਾ ਕਿ ਸਾਡੇ ਸਾਇੰਟਿਸਟ ਜਿੰਨੇ ਵੀ ਅਧਿਕਾਰੀਗਣ ਹੈਗੇ, ਕ੍ਰਿਸ਼ੀ ਅਧਿਕਾਰੀ ਹੈਗੇ ਆ, ਉਹ ਹਰ ਪਿੰਡ 'ਚ ਜਾ ਰਹੇ ਹੈਗੇ ਆ ਔਰ ਲਗਭਗ ਪੈਂਹਠ ਹਜ਼ਾਰ ਪਿੰਡ ਤੋਂ ਵੱਧ ਦਾ ਸਾਡਾ ਟੀਚਾ ਹੈਗਾ ਪੂਰੇ ਭਾਰਤ ਵਰਸ਼ 'ਚ, ਤਾਂ ਕਿ ਫਾਰਮਰ ਦੀ ਫੀਡਬੈਕ ਅਨੁਸਾਰ ਅਸੀਂ ਰਿਸਰਚ ਦਾ ਜਿਹੜਾ ਏਜੰਡਾ ਹੈਗਾ, ਫਿਊਚਰਿਸਟਿਕ ਏਜੰਡਾ ਹੈਗਾ, ਔਰ ਹਿੰਦੀ 'ਚ ਅਸੀਂ ਕਹਿ ਸਕਦੇ ਹਾਂ ਕਿ ਜੋ ਕ੍ਰਿਸ਼ੀ ਦੀ ਦਸ਼ਾ ਤੇ ਦਿਸ਼ਾ ਉਹ ਆਉਣੇ ਵਾਲੇ ਟਾਈਮ 'ਚ ਕੀ ਹੋਣੀ ਚਾਹੀਦੀ ਹੈ, ਫਾਰਮਰਸ ਨੂੰ ਇੱਕ ਕੇਂਦਰ ਬਿੰਦੂ 'ਚ ਰੱਖਦੇ ਹੋਏ, ਉਹ ਅਸੀਂ ਇਸ ਦਾ ਇੱਕ ਮੁੱਖ ਆਧਾਰ ਵੀ ਹੈਗਾ। ਦੂਜਾ, ਫਾਰਮਰਸ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਕਿ ਇੰਨੀ ਸਕੀਮਾਂ ਆਪਣੀ ਸੈਂਟਰ ਗਵਰਨਮੈਂਟ ਦੀ ਚੱਲ ਰਹੀ ਹੈ, ਸਟੇਟ ਗਵਰਨਮੈਂਟ ਦੀ ਚੱਲ ਰਹੀ ਹੈਗੀ ਹੈ, ਉਸ ਕ੍ਰਿਸ਼ੀ 'ਚ ਐਗਰੀਕਲਚਰ ਨੂੰ ਤੁਸੀਂ ਕਿੱਦਾਂ ਕਿਸ ਤਰੀਕੇ ਨਾਲ ਐਡ ਹੋ ਕੇ ਜਿਹੜੇ ਵੀ ਉਸਦੀ ਰਿਕੁਆਇਰਮੈਂਟਸ ਹੈਗੇ ਉਸ ਨੂੰ ਕਿੱਦਾਂ ਪੂਰਾ ਕਰ ਸਕਦੇ ਹੈਗੇ।
ਬਿਲਕੁਲ ਠੀਕ ਡਾਕਟਰ ਸ਼ੇਰਾਨ, ਬਹੁਤ ਭਰਪੂਰ ਜਾਣਕਾਰੀ ਤੁਸੀਂ ਦਿੱਤੀ ਹੈ। ਵਿਸ਼ੇਸ਼ ਤੌਰ ਤੇ ਜੋ ਤੁਸੀਂ ਦੱਸਿਆ ਕਿ ਜਿਹੜੀ ਫਾਰਮਰ ਦੀ ਫੀਡਬੈਕ ਹੈ ਉਹਦੇ ਮੁਤਾਬਿਕ ਵੀ ਤੁਸੀਂ ਸਭ ਕੁਝ ਪਲਾਨ ਕਰਦੇ ਹੋ ਤਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ, ਵਰਿਆਂ ਦੇ ਵਿੱਚ ਇਹਨਾਂ ਦੇ ਮੁਤਾਬਿਕ ਖੇਤੀਬਾੜੀ ਦੇ ਨਵੇਂ ਤਰੀਕੇ ਅਪਣਾਏ ਜਾ ਸਕਣ। ਤੁਹਾਡੀ ਬਹੁਤ ਮਿਹਰਬਾਨੀ ਡਾਕਟਰ ਪ੍ਰਵਿੰਦਰ ਸ਼ੇਰਾਨ ਜੀ, ਜੋ ਤੁਸੀਂ akashvani ਨਾਲ ਜੁੜੇ ਅਤੇ ਸਾਡੇ ਕਿਸਾਨ ਭਰਾਵਾਂ ਨੂੰ ਇਸ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਬਾਰੇ ਇੰਨੀ ਭਰਪੂਰ ਜਾਣਕਾਰੀ ਦਿੱਤੀ।
ਤੁਹਾਡਾ ਬਹੁਤ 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 ਧੰਨਵਾਦ।
ਅਤੇ ਧੰਨਵਾਦ ਕਿਸਾਨ ਵੀਰੋ ਤੁਹਾਡਾ ਵੀ ਸਾਨੂੰ ਸੁਣਨ ਲਈ। ਦੇਸ਼ ਨੂੰ ਇਸੇ ਤਰ੍ਹਾਂ ਸਮਰਿੱਧ ਬਣਾਉਂਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਜੈ ਹਿੰਦ।